ਪੰਜਾਬ 'ਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਤਿਆਰ ਹੋਏ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਲਈ ਸ਼੍ਰੀ ਖਡੂਰ ਸਾਹਿਬ ਦੀ ਸੀਟ ਵਕਾਰ ਦਾ ਸਵਾਲ ਬਣੀ ਹੋਈ ਹੈ। ਇੱਕ ਪਾਸੇ Taksali Akali ਦਲ ਵੱਲੋਂ ਸ਼੍ਰੀ ਖਡੂਰ ਸਾਹਿਬ ਤੋਂ general J.J. Singh ਨੂੰ ਉਮੀਦਵਾਰ ਬਣਾਉਣਾ ਅਤੇ ਦੂਜੇ ਪਾਸੇ ਪੀਡੀਏ ਵੱਲੋਂ ਬੀਬੀ paramjit kaur Khalra ਨੂੰ ਚੋਣ ਮੈਦਾਨ 'ਚ ਉਤਾਰਨਾ, ਦੋਵੇਂ ਆਗੂਆਂ ਵਿਚਾਲੇ ਟੱਕਰ ਫਸਵੀਂ ਜਾਪ ਰਹੀ ਹੈ। ਪਰ ਹੁਣ ਪੰਜਾਬ ਏਕਤਾ ਪਾਰਟੀ ਦੇ ਪ੍ਰਧਾਨ Sukhpal Khaira ਨੇ Taksali Akali ਦਲ ਨੂੰ ਆਪਣਾ ਉਮੀਦਵਾਰ ਵਾਪਸ ਲੈਣ ਦੀ ਤਾਕੀਦ ਕੀਤੀ ਹੈ। ਸ਼੍ਰੀ ਖਡੂਰ ਸਾਹਿਬ 'ਚ ਚੋਣ ਪ੍ਰਚਾਰ ਦੌਰਾਨ ਖਹਿਰਾ ਨੇ ਕਿਹਾ ਕਿ ਜੇਕਰ ਟਕਸਾਲੀ ਸ਼੍ਰੀ ਖਡੂਰ ਸਾਹਿਬ ਤੋਂ general J.J. Singh ਦਾ ਨਾਮ ਵਾਪਸ ਨਹੀਂ ਲੈਂਦੇ ਤਾਂ ਇਸ ਦਾ ਫਾਇਦਾ ਸਿੱਧਾ ਸਿੱਧਾ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਬੀਬੀ ਜਗੀਰ ਕੌਰ ਨੂੰ ਹੋਵੇਗਾ।
ਟਕਸਾਲੀਆਂ ਨੂੰ ਮੇਰੀ ਬੇਨਤੀ ਹੈ, ਮੈਂ ਬ੍ਰਹਮਪੁਰਾ ਸਾਹਿਬ ਦਾ ਬਿਆਨ ਪੜ੍ਹ ਰਿਹਾ ਸੀਗਾ, ਅਖੇ ਖਹਿਰੇ ਹੋਣਾਂ ਨੇ ਬੀਬੀ ਖਾਲੜਾ ਨੂੰ ਖੜਾ ਕਰਕੇ ਤੇ ਗਲਤ ਫੈਸਲਾ ਲਿਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਜਰਨੈਲ ਖੜਾ ਕੀਤਾ, ਉਹਦਾ ਕੀ ਮਾਝੇ ਨੂੰ ਕੀ ਦੇਣ ਹੈ, ਉਹਦੀ ਪੰਜਾਬ ਨੂੰ ਕੀ ਦੇਣ ਹੈ, ਉਹਦੀ ਖਡੂਰ ਸਾਹਿਬ ਨੂੰ ਕੀ ਦੇਣ ਹੈ? ਕਿਉਂਕਿ ਜਦੋਂ ਪੰਜਾਬ ਬਣ ਰਿਹਾ ਸੀਗਾ, ਉਹ ਤਾਂ ਫੌਜੀ ਨੌਕਰੀ ਕਰ ਰਿਹਾ ਸੀਗਾ। ਜਦੋਂ ਪੰਜਾਬ ਬਣ ਰਿਹਾ ਸੀਗਾ, ਉਹ ਅਰੁਣਾਚਲ ਪ੍ਰਦੇਸ਼ ਦਾ ਗਵਰਨਰ ਲਾਇਆ ਕਾਂਗਰਸ ਪਾਰਟੀ ਨੇ। ਉਹ ਕਿੱਦਣ ਦਾ ਟਕਸਾਲੀ ਹੋ ਗਿਆ? ਬ੍ਰਹਮਪੁਰਾ ਸਾਹਿਬ, ਕੀ ਗੱਲਾਂ ਕਰਦੇ ਹੋ ਤੁਸੀਂ? ਤੁਹਾਡੇ ਆਪਣੇ ਇਲਾਕੇ ਦਾ ਉਹ ਪਰਿਵਾਰ ਜਿਹਨੇ ਸੰਤਾਪ ਹੰਢਾਇਆ, ਜਿਨ੍ਹਾਂ ਦਾ ਜਿਨ੍ਹਾਂ ਦੀ ਨਿਸ਼ਾਨ ਜਿਨ੍ਹਾਂ ਦਾ ਨਿਸ਼ਾਨ ਮਿਟਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਆਪਣੇ ਇਲਾਕੇ ਦੀ ਧੀ ਨੂੰ ਛੱਡ ਕੇ ਬੇਗਾਨੀ ਜਗੀਰ ਕੌਰ ਨੂੰ ਜਿਤਾਉਣਾ ਚਾਹੁੰਦੇ? ਕਿਉਂਕਿ ਜਿਹੜਾ J.J. Singh ਵੋਟ ਲਿਜਾਵੇਗਾ ਪੰਜ ਸੱਤ ਦਸ ਹਜ਼ਾਰ, ਉਹ ਸਿੱਧੀ ਸਿੱਧੀ ਵੋਟ ਜਗੀਰ ਕੌਰ ਤੇ ਡਿੰਪੇ ਤੇ ਸਿੱਕੀਆਂ ਨੂੰ ਫਾਇਦਾ ਦੇਵੇਗੀ ਭਰਾਓ। ਇਸ ਲਈ ਟਕਸਾਲੀਆਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਆ, ਇਹ ਗਲਤੀ ਨਾ ਕਿਤੇ ਕਰਿਓ। ਔਰ ਤੁਸੀਂ ਕਹਿੰਦੇ ਹੋ ਕਿ ਅਸੀਂ ਬਾਦਲਾਂ ਦੇ ਉਲਟ ਆ, ਜੇ ਤੁਸੀਂ ਬਾਦਲਾਂ ਦੇ ਉਲਟ ਹੋ ਤੇ ਫਿਰ ਤੁਸੀਂ ਜਗੀਰ ਕੌਰ ਦਾ ਫਾਇਦਾ ਨਹੀਂ ਕਰ ਸਕਦੇ। ਤੇ ਜੇ ਤੁਸੀਂ J.J. Singh ਨੂੰ ਵੋਟ ਪਾਓਗੇ, ਉਹ ਸਿੱਧੇ ਤੌਰ ਤੇ ਜਗੀਰ ਕੌਰ ਦੇ ਖਾਤੇ ਦੇ ਵਿੱਚ ਵੋਟ ਜਾਵੇਗੀ ਭਰਾਓ। ਇਸ ਲਈ ਉਹਨਾਂ ਤੋਂ ਮੈਂ ਉਮੀਦ ਰੱਖਦਾ, ਵੈਸੇ ਉਹਨਾਂ ਦੀ ਬਾਕੀ ਦੀ ਪਾਰਟੀ ਦੇ ਆਗੂਆਂ ਨੇ, ਮੈਂ ਹੁਣ ਨਾਮ ਨਹੀਂ ਲੈਣਾ ਚਾਹੁੰਦਾ, ਕਈ ਵਾਰ ਐਂ ਲੱਗਦਾ ਕਿ ਜਿੱਦਾਂ ਆਪਾਂ ਲੜਾਈ ਪਾਉਂਦੇ ਆ। ਨੱਬੇ ਪਰਸੈਂਟ Taksali Akali ਦਲ ਦੇ ਆਗੂ ਬ੍ਰਹਮਪੁਰਾ ਸਾਹਿਬ ਨੂੰ ਕਹਿ ਰਹੇ ਨੇ ਕਿ ਜਨਰਲ ਨੂੰ ਵਾਪਸ ਲੈ ਲਓ, ਜਨਰਲ ਨੂੰ ਵਾਪਸ ਲੈ ਲਓ, ਜਨਰਲ ਨੂੰ ਵਾਪਸ ਲੈ ਲਓ, ਪਰ ਉਹ ਜ਼ਿੱਦ ਕਰ ਰਹੇ ਨੇ। ਕੁਝ ਗੱਲਾਂ ਤੇ ਜਿੱਦ ਜੱਚਦੀ ਆ। ਜਦੋਂ ਕੌਮ ਦੀ ਗੱਲ ਆਵੇ, ਜਦੋਂ ਸੂਬੇ ਦੀ ਗੱਲ ਆਵੇ, ਜਦੋਂ ਦੇਸ਼ ਦੀ ਗੱਲ ਆਵੇ, ਉਦੋਂ ਜਿੱਦ ਨਹੀਂ ਜੱਚਦੀ ਪਾਓ। ਮੈਂ ਟਕਸਾਲੀਆਂ ਨੂੰ, ਬ੍ਰਹਮਪੁਰਾ ਸਾਹਿਬ ਨੂੰ, ਕਿਉਂਕਿ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਅਕਾਲੀ ਦਲ ਵਿੱਚ ਬਹੁਤ ਜੇਲ੍ਹਾਂ ਕੱਟੀਆਂ ਨੇ। ਆਹ ਤਾਂ ਫਰਜ਼ੀ ਨੇ ਸੁਖਬੀਰ ਹੁਣੀ, ਇਹਦੇ ਤਾਂ ਕਦੀ ਚੀਚੀ ਦੇ ਵੀ ਨਹੀਂ ਕਦੀ ਖੂਨ ਲੱਗਿਆ, ਨਾ ਕੈਰੋਂ ਦੇ ਲੱਗਿਆ, ਨਾ ਮਜੀਠੀਏ ਦੇ ਲੱਗਿਆ, ਨਾ ਸੁਖਬੀਰ ਦੇ ਲੱਗਿਆ। ਜੇਲ੍ਹਾਂ ਕੱਟਣ ਵਾਲੇ ਹੋਰ ਅਕਾਲੀ ਤੇ ਰਾਜ ਭਾਗ ਕਰਨ ਵਾਲੇ ਇਹ ਲੋਕ ਸੀਗੇ। ਇਸ ਲਈ ਮੈਂ ਤੁਹਾਨੂੰ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਜਰਨੈਲ ਨੂੰ, ਫੌਜੀ ਨੂੰ ਬੀਬੀ paramjit kaur Khalra ਦੇ ਹੱਕ ਵਿੱਚ ਕਿਰਪਾ ਕਰਕੇ ਬਿਠਾ ਦਿਓ। ਜੇ ਤੁਸੀਂ ਮੇਰੀ ਇਸ ਗੱਲ ਦੇ ਨਾਲ ਸਹਿਮਤ ਹੋ, ਇੱਕ ਵਾਰ ਹੱਥ ਖੜੇ ਕਰਕੇ ਬ੍ਰਹਮਪੁਰਾ ਸਾਹਿਬ ਨੂੰ ਅਪੀਲ ਕਰ ਦਿਓ। ਬ੍ਰਹਮਪੁਰਾ ਸਾਹਿਬ, ਆ ਦੇਖ ਲਓ, ਮਾਝੇ ਦੀ ਧਰਤੀ ਦੇ ਲੋਕ ਤੁਹਾਨੂੰ ਹੱਥ ਹੱਥ ਬੰਨ੍ਹ ਕੇ ਖੜੇ ਕਰਕੇ ਇਹ ਬੇਨਤੀ ਕਰਦੇ ਆ ਕਿ ਫੌਜੀ ਜਰਨੈਲ ਨੂੰ ਬੁਲਾ ਬਿਠਾ ਲਓ, ਵਰਨਾ ਤੁਸੀਂ ਅਕਾਲੀ ਦਲ ਦਾ ਫਾਇਦਾ ਕਰੋਗੇ।
ਇਸ ਦੇ ਨਾਲ ਹੀ Sukhpal Khaira ਵੱਲੋਂ ਬੀਬੀ ਜਗੀਰ ਕੌਰ ਤੇ ਵੀ ਤਿੱਖੇ ਸ਼ਬਦੀ ਹਮਲੇ ਕੀਤੇ ਗਏ। ਖਹਿਰਾ ਨੇ ਤਲਖੀ ਭਰੇ ਲਹਿਜੇ 'ਚ ਬੀਬੀ ਜਗੀਰ ਕੌਰ ਨੂੰ ਕੁੜੀ ਮਾਰ ਕਹਿ ਕੇ ਸੰਬੋਧਨ ਕੀਤਾ।
ਇੱਕ ਪਾਸੇ ਜਗੀਰ ਕੌਰ, ਜਾਣਦੇ ਨਾ ਕੌਣ ਹੈ? ਆ ਹੁਣੇ ਤਾਜੀ ਬਿਊਟੀ ਪਾਰਲਰ ਚੋਂ ਲੰਘ ਕੇ ਆ ਕੇ ਆਈ ਹੈ। ਆਈ ਕਿ ਨਹੀਂ ਆਈ? ਆਪਾਂ ਸੰਗਣ ਦੀ ਕੀ ਲੋੜ ਆ? ਤੁਸੀਂ ਦੇਖਦੇ ਹੀ ਹੋ ਬੀਬੀ ਜਗੀਰ ਕੌਰ ਦਾ ਕਿਰਦਾਰ। ਆਪਣੀ ਲੜਕੀ ਤਾਂ ਮਾਰੀ ਹੈ, ਲੜਕੀ ਮਾਰ ਕੇ ਜਦੋਂ ਜੇਲ੍ਹ ਹੋਈ ਨਾ ਉਸ ਨੂੰ ਕਪੂਰਥਲੇ ਜੇਲ੍ਹ ਚੋਂ ਜਦੋਂ ਜ਼ਮਾਨਤ ਹੋਈ ਤੇ ਜਿੱਦਾਂ ਸੁੱਚਾ ਸਿੰਘ ਲਗਾ ਹਾਰ ਪਵਾ ਕੇ ਆਇਆ ਸੀ ਬਾਹਰ, ਜੀਪ ਤੇ ਖੜ ਕੇ ਹਾਰ ਪਵਾ ਕੇ ਬਾਹਰ ਨੂੰ ਆਈ ਭਰਾਓ, ਵੀ ਜਿੱਦਾਂ ਬਹੁਤ ਬਹਾਦਰੀ ਦਾ ਮੋਰਚਾ ਅਸੀਂ ਕੋਈ ਫਤਿਹ ਕਰਕੇ ਆਏ ਹੁੰਦੇ ਆ। ਇਸ ਕਰਕੇ ਤੁਹਾਨੂੰ ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਣੇ ਸੂਬੇ ਦੇ ਮਫਾਦ ਨੂੰ ਹੱਥ ਰੱਖ ਕੇ, ਆਹ ਪੱਗ ਜਿਹੜੀ ਆ ਸਾਡੀ, ਇਹਦੇ ਬਾਰੇ ਸੋਚ ਕੇ, ਇਹਨਾਂ ਦੀਆਂ ਚੁੰਨੀਆਂ ਜਿਹੜੀਆਂ ਰੋਲੀਆਂ ਅਖੌਤੀ ਅਕਾਲੀਆਂ ਤੇ ਕਾਂਗਰਸੀਆਂ ਨੇ ਔਰਤਾਂ ਦੀਆਂ, ਆ ਹੁਣੇ ਥੋੜੇ ਦਿਨ ਪਹਿਲਾਂ ਦੋ ਨਰਸਾਂ ਨੇ ਪਟਿਆਲੇ ਦੇ ਰਜਿੰਦਰਾ ਹਸਪੀਟਲ ਦੀ ਛੇਵੀਂ ਛੱਤ, ਛੇਵੀਂ ਮੰਜ਼ਿਲ ਤੋਂ ਛੱਤ ਤੋਂ ਛਲਾਂਗ ਮਾਰ ਕੇ ਲੱਤਾਂ ਬਾਹਾਂ ਤੁੜਾ ਲੀਆਂ, ਆਪਣੀ ਨੌਕਰੀ ਮੰਗਦੀਆਂ ਸੀ। ਯਾਰ, ਜਿਹੜੇ ਸੂਬੇ ਵਿੱਚ ਸਾਡੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਛੇਵੀਂ ਮੰਜ਼ਿਲ ਤੋਂ ਛਲਾਂਗ ਮਾਰ ਕੇ ਨੌਕਰੀ ਪੱਕੀ ਕਰਾਉਂਦੀਆਂ, ਇਹ ਕਹਿੰਦੇ ਆ ਵਿਕਾਸ ਦੀ ਨਹੀਂ ਰਹਿੰਦੀ ਸੀ ਪੰਜਾਬ ਦੇ ਵਿੱਚ। ਸਾਡੇ ਬੱਚੇ ਨਿਤ ਦਿਨ ਟੈਂਕੀਆਂ ਤੇ ਚੜੇ ਹੁੰਦੇ ਨੇ, ਰੌਲਾ ਪਾਉਂਦੇ ਨੇ ਕਿ ਸਾਨੂੰ ਸਾਡੀ ਨੌਕਰੀ ਰੱਬ ਦਾ ਵਾਸਤਾ ਦੇ ਦਿਓ। ਆਹ ਕਾਰਡ ਜਿਹੜਾ ਮੈਨੂੰ ਦਿਖਾਉਂਦੇ ਸੀਗੇ, ਅਮਰਿੰਦਰ ਸਿੰਘ ਨੇ ਕਿਹਾ ਹਰ ਘਰ ਨੌਕਰੀ। ਆਹ ਨਾਗੋਕੇ ਦੇ ਵਿੱਚ ਕਿੱਡੇ ਆਪਾਂ ਵੱਡੀ ਤਾਦਾਦ ਵਿੱਚ ਲੋਕ ਬੈਠੇ ਆ, ਇਮਾਨਦਾਰੀ ਨਾਲ ਦੱਸੋ, ਕਿਸੇ ਨਾਗੋਕੇ ਦੇ ਨੌਜਵਾਨ ਨੂੰ ਕੋਈ ਸਰਕਾਰੀ ਨੌਕਰੀ ਮਿਲੀ ਹੈ ਅੱਜ ਤੱਕ? ਭਰਾਓ, ਇੱਕ ਵਾਰ ਬੋਲ ਕੇ ਦੱਸੋ ਅੱਛੀ ਤਰ੍ਹਾਂ ਨਾਲ, ਕੀ ਸਰਕਾਰੀ ਕੋਈ ਨੌਕਰੀ ਦਿੱਤੀ ਅਮਰਿੰਦਰ ਸਿੰਘ ਨੇ? ਨਹੀਂ ਦਿੱਤੀ। ਹਾਲੇ ਤਾਂ ਮੈਂ ਤੁਹਾਨੂੰ ਕਰਜ਼ੇ ਦਾ ਵੀ ਪੁੱਛਣਾ, ਹੁਣ ਮੇਰਾ ਜਾਨ ਨਿਕਲ ਗਈ ਹੈ ਮੇਰੀ ਵੀ, ਮੇਰਾ ਜ਼ੋਰ ਲੱਗ ਗਿਆ ਹੁਣ ਬਹੁਤ। ਕਰਜ਼ੇ ਦਾ ਵੀ ਪੁੱਛਣਾ ਤੁਹਾਨੂੰ, ਕਰਜ਼ਾ ਹੋਇਆ ਮਾਫ ਕਿਸੇ ਦਾ? ਐ ਵੀ ਪੈਂਤੀ ਹਜ਼ਾਰ, ਪੈਂਹਠ ਹਜ਼ਾਰ, ਪਝੱਤਰ ਹਜ਼ਾਰ। ਤੇ ਟੈਲੀਵਿਜ਼ਨ ਦੇ ਉੱਤੋਂ ਬਿਆਨ ਦਿੰਦਾ ਕੈਪਟਨ ਅਮਰਿੰਦਰ ਸਿੰਘ ਕਿ ਮੈਂ ਤਾਂ ਨੌਕਰੀਆਂ ਵੀ ਦੇਤੀਆਂ। ਉਹ ਗਿਣਾਉਂਦਾ ਪਤਾ ਕਿੰਨੀ ਨੌਕਰੀ ਪੰਜਾਬ ਦੇ ਵਿੱਚ ਦੋ ਸਾਲਾਂ 'ਚ? ਕਹਿੰਦਾ ਚਾਰ ਲੱਖ ਨੌਜਵਾਨ ਨੂੰ ਨੌਕਰੀ ਦੇ ਦਿੱਤੀ ਹੈ। ਸ਼ਰਮ ਆਉਣੀ ਚਾਹੀਦੀ ਹੈ ਅਮਰਿੰਦਰ ਸਿੰਘ ਜੀ ਤੁਹਾਨੂੰ ਝੂਠ ਬੋਲਦਿਆਂ ਨੂੰ ਟੈਲੀਵਿਜ਼ਨ ਦੇ ਉੱਤੇ ਬੈਠ ਕੇ। ਸਾਰਾ ਕਰਜ਼ਾ ਕਿਸਾਨਾਂ ਦਾ ਮਾਫ ਕਰ ਦਿੱਤਾ ਵਾ। ਕਰਜ਼ਾ ਮਾਫ ਕੀਤਾ ਵਾ ਆਪਣੇ ਚਹੇਤਿਆਂ ਦਾ, ਛੋਟੇ ਛੋਟੇ ਜਿਹੜੇ ਤੁਹਾਡੇ ਚੇਲੇ ਬਾਲਕੇ ਹੋਣਗੇ। ਸਮੂਹਕ ਕਿਸਾਨ ਦਾ ਕਰਜ਼ਾ ਨਹੀਂ ਮਾਫ ਹੋਇਆ। ਅਗਰ ਮਾਫ ਹੋਇਆ ਹੁੰਦਾ ਤੇ ਤੁਹਾਡੇ ਰਾਜ ਵਿੱਚ ਅਮਰਿੰਦਰ ਸਿੰਘ ਸਾਢੇ ਸੱਤ ਸੌ ਕਿਸਾਨ ਖੇਤ ਮਜ਼ਦੂਰ ਕਦੀ ਖੁਦਕੁਸ਼ੀ ਨਾ ਕਰਦੇ ਭਰਾਓ।
ਹਾਲਾਂਕਿ ਬੀਤੇ ਦਿਨ ਹੋਈ ਪ੍ਰੈਸ ਕਾਨਫਰੰਸ ਦੌਰਾਨ ਟਕਸਾਲੀ ਆਗੂ ਸੇਵਾ ਸਿੰਘ ਸੇਖਵਾਂ general J.J. Singh ਦਾ ਨਾਮ ਵਾਪਸ ਲੈਣ ਦੇ ਸੰਕੇਤ ਦੇ ਚੁੱਕੇ ਨੇ। ਉਧਰ ਸਰਵੇਖਣਾਂ ਮੁਤਾਬਕ ਵੀ ਸ਼੍ਰੀ ਖਡੂਰ ਸਾਹਿਬ ਸੀਟ ਤੋਂ ਬੀਬੀ ਖਾਲੜਾ ਦੀ ਜਿੱਤ ਪੱਕੀ ਮੰਨੀ ਜਾ ਰਹੀ ਹੈ। ਅਜਿਹੇ 'ਚ ਹੁਣ Taksali Akali ਦਲ general J.J. Singh ਦਾ ਨਾਮ ਵਾਪਸ ਲੈਂਦੇ ਨੇ ਜਾਂ ਫਿਰ ਨਹੀਂ, ਦੇਖਣਾ ਲਾਜ਼ਮੀ ਹੋਵੇਗਾ। Bureau report, Punjabi Lok channel.